Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਲੰਬੇ ਸਮੇਂ ਤੋਂ ਬੁਰੀ ਤਰ੍ਹਾਂ ਨਾਲ ਟੁੱਟੂ ਫੁੱਟ ਚੁੱਕੀ ਸਰਕਾਰੀ ਕਾਲਜ ਦੇ ਪਿੱਛੇ ਸਥਿਤ ਬਾਜਵਾ ਕਲੋਨੀ ਦੀ ਸੜਕ ਦਾ ਨਿਰਮਾਣ ਆਖਰਕਾਰ ਸ਼ੁਰੂ ਹੋ ਹੀ ਗਿਆ। ਸਾਡੇ ਚੈਨਲ ਵੱਲੋਂ ਜ਼ੋਰ-ਸ਼ੋਰ ਨਾਲ ਇਲਾਕਾ ਨਿਵਾਸੀਆਂ ਦੀ ਇਹ ਸਮੱਸਿਆ ਚੁੱਕੇ ਜਾਣ ਤੋਂ ਬਾਅਦ ਨਗਰ ਕੌਂਸਲ ਪ੍ਰਧਾਨ ਬਲਜੀਤ ਸਿੰਘ ਪਾਹੜਾ ਨੇ ਕਿਹਾ ਸੀ ਕਿ ਉਹ ਜਲਦੀ ਹੀ ਇਸ ਸੜਕ ਦੇ ਨਿਰਮਾਣ ਲਈ ਫੰਡ ਜੁਟਾਉਣ ਦੀ ਕੋਸ਼ਿਸ਼ ਕਰਨਗੇ। ਅੱਜ ਇਸ ਸੜਕ ਦੇ ਉਦਘਾਟਨ ਮੌਕੇ ਐਮਐਲਏ ਬਰਿੰਦਰ ਮੀਤ ਸਿੰਘ ਪਾਹੜਾ ਵੀ ਹਾਜ਼ਰ ਸਨ, ਜਿਨ੍ਹਾਂ ਨੇ ਦੱਸਿਆ ਕਿ ਐਮਪੀ ਸੁਖਜਿੰਦਰ ਰੰਧਾਵਾ ਕੋਲੋਂ ਸ਼ਹਿਰ ਦੇ ਰੁਕੇ ਵਿਕਾਸ ਕੰਮਾਂ ਲਈ ਫੰਡ ਮੁਹੱਈਆ ਕਰਵਾਉਣ ਲਈ ਮਦਦ ਮੰਗੀ ਗਈ ਤਾਂ ਉਹਨਾਂ ਨੇ ਐਮਪੀ ਫੰਡ ਵਿੱਚੋਂ ਕਾਫੀ ਫੰਡ ਮੁਹੱਈਆ ਕਰਵਾ ਦਿੱਤਾ ਹੈ, ਜਿਸ ਨਾਲ ਇਸ ਸੜਕ ਦਾ ਨਿਰਮਾਣ ਕਾਰਜ ਸ਼ੁਰੂ ਕਰ ਦਿੱਤਾ ਗਿਆ ਹੈ, ਜਿਸ ਤੇ ਪੰਦਰਾਂ ਲੱਖ ਰੁਪਏ ਦਾ ਖਰਚਾ ਆਏਗਾ ਅਤੇ ਨਾਲ ਹੀ ਹੋਰ ਵੀ ਕਈ ਵਿਕਾਸ ਕੰਮਾਂ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਉੱਥੇ ਹੀ ਬਲਜੀਤ ਸਿੰਘ ਪਾਹੜਾ ਨਗਰ ਕੌਂਸਲ ਪ੍ਰਧਾਨ ਨੇ ਕਿਹਾ ਕਿ ਨਗਰ ਕੌਂਸਲ ਨੂੰ ਪੰਜਾਬ ਸਰਕਾਰ ਵੱਲੋਂ ਕੋਈ ਮਦਦ ਨਹੀਂ ਦਿੱਤੀ ਜਾ ਰਹੀ, ਪਰ ਫਿਰ ਵੀ ਵਿਕਾਸ ਕਾਰਜ ਰੁਕਣ ਨਹੀਂ ਦਿੱਤੇ ਜਾਣਗੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਅੱਜ ਗਵਰਨਮੈਂਟ ਕਾਲਜ ਰੋਡ ਤੇ ਅ, ਬੜੀ ਮਸ਼ਹੂਰ ਦੁਕਾਨ ਆ ਫਤਿਹ ਹਲਵਾਈ, ਉਹਨਾਂ ਦੀ ਸ਼ਾਪ ਤੋਂ ਲੈ ਕੇ ਤੇ ਅ, ਗੁਰਦੁਆਰਾ ਸਾਹਿਬ ਅ, ਤੱਕ ਜਿਹੜਾ ਇਹ ਰੋਡ ਦਾ ਬੜਾ ਮਾੜਾ ਹਾਲ ਸੀਗਾ। ਪਿੱਛੇ ਮੈਂ ਅ, ਇੱਕ ਪ੍ਰੋਗਰਾਮ ਤੇ ਵੀ ਆਇਆ ਸੀ, ਖੁਦ ਵੀ ਦੇਖਿਆ ਤੇ ਕਾਫੀ ਅ, ਟੋਏ ਸੀਗੇ ਸੜਕ ਦੇ ਵਿੱਚ, ਬਹੁਤ ਮਾੜਾ ਹਾਲ ਸੀ। ਔਰ ਮੈਂ ਵੇਟ ਕਰ ਰਿਹਾ ਸੀ ਸਰਕਾਰ ਦਾ ਕਿ ਸ਼ਾਇਦ ਕੋਈ ਅ, ਤਿੰਨ ਸਾਢੇ ਕੁ ਤਿੰਨ ਸਾਲ ਇਹ ਸਰਕਾਰ ਨੂੰ ਹੋ ਗਏ ਆ ਔਰ ਕੋਈ ਪੈਚ ਅਪ ਵਰਕ ਹੀ ਜਿਹੜਾ ਇਹ ਕਰਾ ਦੇਣ, ਪਰ ਨਹੀਂ, ਅ, ਉਹਨਾਂ ਦੀ ਕਿਸਮਤ 'ਚ ਇਹ ਮੈਨੂੰ ਲੱਗਦਾ ਨਹੀਂ ਕਿ ਉਹ ਕੰਮ ਉਹ ਪਬਲਿਕ ਦਾ ਕਰਨਗੇ। ਔਰ ਮੈਂ ਧੰਨਵਾਦ ਕਰਦਾ ਐਮ ਸੀ ਸਾਹਿਬਾਨ ਸਾਰਿਆਂ ਦਾ ਹੀ, ਕਮੇਟੀ ਵਾਲੇ ਜਿੰਨੇ ਵੀ ਤੇ ਕਮੇਟੀ ਪ੍ਰਧਾਨ ਬਲਜੀਤ ਪਾਹੜਾ ਦਾ, ਔਰ ਸਾਰਿਆਂ ਰਲ ਮਿਲ ਕੇ ਜਦੋਂ ਵੀ ਕੋਈ ਕੰਮ ਕਿਤੇ ਫਸਦਾ ਆ ਤੇ ਕਿਤੇ ਨਾ ਕਿਤੇ ਕਰਕੇ ਅਸੀਂ ਉਹ ਪੈਸਿਆਂ ਦਾ ਅਰੇਂਜਮੈਂਟ ਕਰਕੇ ਤੇ ਕੰਮ ਕਰਾ ਲੈਂਦੇ। ਅੱਜ ਇਹ ਸੜਕ ਤੇ ਜਿਹੜਾ ਇਹਨੂੰ ਪ੍ਰੀਮਿਕਸ ਪਾ ਕੇ ਸਾਰੀ ਅ, ਉਹਦੀ ਰੈਨੋਵੇਸ਼ਨ ਕਰ ਦਿੱਤੀ ਹੈ ਸੜਕ ਦੀ, ਜਿਹਦੀ ਕਾਸਟਿੰਗ ਲਗਭਗ ਪੰਦਰਾਂ ਤੋਂ ਸੋਲਾਂ ਲੱਖ ਰੁਪਈਆ ਅ, ਆਈ ਹੈ। ਔਰ ਅ, ਮੈਨੂੰ ਲੱਗਦਾ ਕਿ ਇਸ ਅ, ਰੋਡ ਬਣਨ ਦੇ ਨਾਲ ਸਾਰੇ ਹੀ ਇਲਾਕਾ ਨਿਵਾਸੀ ਜਿਹੜੇ ਆ ਬਹੁਤ ਉਹਨਾਂ ਨੂੰ ਰਿਲੀਫ ਮਿਲੇਗੀ ਔਰ ਖੁਸ਼ ਵੀ ਲੱਗਦੇ ਆ ਕਿਉਂਕਿ ਸਾਰੇ ਆਏ ਆ, ਇੱਥੇ ਪਹੁੰਚੇ ਆ। ਮੈਂ ਸ- ਇਹ ਇੱਥੋਂ ਇਹੀ ਸਮਝ ਆਉਂਦੀ ਆ ਕਿ ਇਹ ਬੜੀ ਵੱਡੀ ਮੁਸ਼ਕਲ ਸੀਗੀ ਇਹਨਾਂ ਵਾਸਤੇ। ਬੱਚੇ ਸਕੂਲ ਜਾਂਦੇ ਨੇ ਅਕਸਰ, ਇੱਥੇ ਆ ਲਾਗੇ ਸਕੂਲ ਵੀ ਆ, ਫਿਰ ਲਾ- ਗੁਰਦੁਆਰਾ ਸਾਹਿਬ ਸੰਗਤ ਜਾਂਦੀ ਆ ਔਰ ਅ, ਇਸ ਕਰਕੇ ਲੋਕਾਂ ਨੂੰ ਕਾਫੀ ਮੁਸ਼ਕਲ ਸੀਗੀ। ਔਰ ਨਾਲ ਹੀ ਮੈਂ ਜਿੱਥੇ ਅੱਜ ਇਹ ਕੰਮ ਸ਼ੁਰੂਆਤ ਕੀਤੀ ਆ, ਥੋੜ੍ਹੇ ਦਿਨਾਂ ਬਾਅਦ ਹੀ ਜਿਹੜਾ ਅਸੀਂ ਪੂਰੀ ਸਪੀਡ ਦੇ ਨਾਲ ਵਾਰਡ ਵਾਈਜ਼ ਕੱਲੀ ਕੱਲੀ ਵਾਰਡ 'ਚ ਨਾਲ ਉਸ ਵਾਰਡ ਦਾ ਐਮ ਸੀ ਲੈ ਕੇ ਤੇ ਹਰ ਘਰ ਦੇ ਹਰ ਗਲੀ 'ਚ ਅਸੀਂ ਜਾਵਾਂਗੇ, ਕਿਉਂਕਿ ਮਾੜਾ ਮੋਟਾ ਪੈਸਿਆਂ ਦਾ ਪ੍ਰਬੰਧ ਅਸੀਂ ਕੀਤਾ ਆ। ਮੈਂਬਰ ਪਾਰਲੀਮੈਂਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਉਹ ਵੀ ਤੁਸੀਂ ਸਾਰਿਆਂ ਰਲ ਮਿਲ ਕੇ ਉਹਨਾਂ ਨੂੰ ਐਮਪੀ ਬਣਾਇਆ ਤੇ ਜਿਹੜੇ ਕਦੇ ਵੀ ਪੈਸਿਆਂ ਪ੍ਰਤੀ, ਕੰਮ ਪ੍ਰਤੀ ਜਦੋਂ ਵੀ ਉਹਨਾਂ ਨੂੰ ਕਹੀਏ, ਉਹਨਾਂ ਕਦੀ ਨਾ ਨਹੀਂ ਕੀਤੀ। ਹੁਣ ਵੀ ਮੈਂ ਉਹਨਾਂ ਨੂੰ ਅੱਜ ਹੀ ਬਲਜੀਤ ਨੂੰ ਪੈਸੇ ਲੈ ਕੇ ਦਿੱਤੇ ਆ ਤੇ ਮੈਂ ਕਿਹਾ ਹੋਰ ਵੀ ਜਿਹੜੇ ਕੋਈ ਬਹੁਤ ਜ਼ਰੂਰੀ ਕੰਮ ਨੇ, ਉਹ ਪਹਿਲ ਦੇ ਆਧਾਰ ਦੇ ਉੱਤੇ ਤੁਸੀਂ ਪਾ ਲਓ ਔਰ ਜਿੰਨੇ ਵੀ ਪੈਸੇ ਹੋਰ ਚਾਹੀਦੇ ਆ, ਉਹ ਵੀ ਆਪਾਂ ਅਰੇਂਜ ਕਰਕੇ ਦਿਆਂਗੇ। ਸੋ ਪਰਮਾਤਮਾ ਇਸੇ ਤਰੀਕੇ ਨਾਲ ਮਿਹਰ ਭਰਿਆ ਹੱਥ ਰੱਖੇ ਤੇ ਸਾਡੇ ਤੋਂ ਇਹ ਸੇਵਾ ਕਰਾਉਂਦਾ ਰਹੇ ਤੇ ਅਸੀਂ ਸੇਵਾ ਕਰਦੇ ਰਹੀਏ ਤੇ ਲੋਕਾਂ ਦੀਆਂ ਜਿੰਨੀਆਂ ਮੁਸ਼ਕਲਾਂ ਉਹਨਾਂ ਦੇ ਹੱਲ ਕਰਦੇ ਰਹੀਏ। ਸੋ ਇੱਕ ਵਾਰ ਫੇਰ ਮੈਂ ਕਮੇਟੀ ਪ੍ਰਧਾਨ ਤੇ ਇਹਨਾਂ ਦੇ ਐਮਸੀ ਸਾਹਿਬਾਨ ਅਕਵਿੰਦਰ ਕੌਰ ਜੀ ਮੈਡਮ ਨਾਲ ਖੜੇ ਨੇ, ਗੋਲਡੀ ਜੀ ਔਰ ਸਾਰੇ ਸਤਿਕਾਰਯੋਗ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਤੇ ਖਾਸ ਤੌਰ ਤੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਦਾ ਕਿ ਕੋਈ ਵੀ ਚੰਗਾ ਕੰਮ ਆ, ਉਹ ਪ੍ਰਮਾਤਮਾ ਸਾਡੇ ਹੱਥੋਂ ਕਰਾਉਂਦਾ। ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ।
ਬੀਐਮ ਪੈ ਰਿਹਾ ਅੱਜ, ਅਜੇ ਇਹਦੇ ਉੱਤੇ ਦੋ ਦਿਨ ਬਾਅਦ ਪੀਸੀ ਪੈਣੀ ਆ, ਫਿਰ ਸੀਲ ਕੋਟ ਪੈਣਾ। ਅਜੇ ਬੀਐਮ ਪਿਆ ਵਾ, ਇੱਕ ਹੌਦੀ ਆ ਇੱਥੇ ਕੋਈ ਬਣਨ ਵਾਲੀ, ਉਹ ਠੇਕੇਦਾਰ ਨੂੰ ਆਲਰੇਡੀ ਕਹਿ ਦਿੱਤਾ, ਢੱਕਣ ਵੀ ਪਹਿਲਾਂ ਕਰਨਗੇ। ਉਸ ਤੋਂ ਬਾਅਦ ਇਹਦੇ ਉੱਤੇ ਦੋ ਦਿਨ ਬਾਅਦ ਜਿਹੜੀ ਆ ਪੀਸੀ ਪਾਈ ਜਾਣੀ ਆ ਤੇ ਫਿਰ ਸੀਲ ਕੋਟ ਸੀਲ ਕੋਟ ਹੋਣਾ। ਉਸ ਇਸ ਕਰਕੇ ਅਜੇ ਕੰਮ ਬੀਐਮ ਹੀ ਪਿਆ ਵਾ, ਉਸ ਤੋਂ ਪਹਿਲਾਂ ਇਹ ਰਿਪੇਅਰਾਂ ਕਰ ਲੈਣਗੇ, ਉਸ ਤੋਂ ਬਾਅਦ ਜਿਹੜਾ ਫਾਈਨਲ ਟੱਚ ਜਿਹੜਾ ਉਹਨਾਂ ਨੇ ਦੇਣਾ। ਸੋ ਉਹ ਮੇਰੇ ਧਿਆਨ 'ਚ ਕੱਲ੍ਹ ਹੀ ਆਇਆ ਸੀ, ਉਹ ਆਲਰੇਡੀ ਕਹਿ ਦਿੱਤਾ ਹੋਇਆ। ਬੜੀ ਲੋਕਾਂ ਦੀ ਕਾਫੀ ਲੰਮੇ ਸਮੇਂ ਤੋਂ ਡਿਮਾਂਡ ਸੀ, ਐਮ ਸੀ ਸਾਹਿਬ ਨੇ ਕਾਫੀ ਵਾਰੀ ਆਏ ਵੀ ਉੱਥੇ ਨਗਰ ਕੌਂਸਲ ਦੀ ਜਿੰਨੀ ਜਦੋਂ ਮੀਟਿੰਗ ਹੁੰਦੀ ਸੀ ਇਹ ਮਸਲਾ ਉਠਾਇਆ ਸੀ ਤੇ ਸਾਡੇ ਮਾਨਯੋਗ ਐਮ ਪੀ ਸਾਹਿਬ ਉਹਨਾਂ ਨੇ ਐਮ ਪੀ ਲੈਂਡ ਫੰਡ ਦੇ ਵਿੱਚੋਂ ਜਿਹੜੀ ਆ ਇਹ ਰੋਡ ਬਣਾਈ ਜਾ ਰਹੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਅਸੀਂ ਟੈਂਡਰ ਕਰ ਚੁੱਕੇ ਹਾਂ। ਜਿਵੇਂ ਫਿਸ਼ ਪਾਰਕ ਦੀ ਗੱਲ ਕਰੀਏ, ਉਹਦੇ 'ਤੇ ਵੀ ਕੋਈ ਪੱਚੀ ਲੱਖ ਰੁਪਈਆ ਜਿਹੜਾ ਅਸੀਂ ਲਾ ਰਹੇ ਹਾਂ। ਆਪਣੇ ਸ਼ਹੀਦੀ ਪਾਰਕ ਜਿਹੜੀ ਹੈਗੀ ਆ, ਜਹਾਜ਼ ਚੌਂਕ, ਉਸ ਤੋਂ ਇਲਾਵਾ ਹੋਰ ਵੀ ਜਿਹੜੇ ਸਾਰੀ ਵਾਰਡਾਂ ਦੇ ਤਕਰੀਬਨ ਅਸੀਂ ਪ੍ਰਬੰਧ ਕਰ ਲਿਆ ਫੰਡ ਦੇ। ਸੋ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਕੰਮ ਵਿਕਾਸ ਦਾ ਪੂਰੀ ਹਨੇਰੀ ਸੀ, ਉਸ ਤਰੀਕੇ ਨਾਲ ਹੀ ਫਿਰ ਦੁਬਾਰਾ ਜਿਹੜਾ ਸ਼ੁਰੂ ਕੀਤਾ ਜਾਊਗਾ। ਕੱਲੀ ਕੱਲੀ ਵਾਰਡ ਦੇ ਵਿੱਚ ਜਿਹੜੇ ਵੀ ਕੰਮ ਹੋਣ ਵਾਲੇ ਆ ਉਹ ਕੀਤੇ ਜਾਣਗੇ। ਇੱਕ ਇਹਨਾਂ ਦੀ ਹੋਰ ਬੜੀ ਵੱਡੀ ਸਮੱਸਿਆ ਸੀ ਬਾਜਵਾ ਕਲੋਨੀ ਦੀ, ਉਹ ਵੀ ਅਸੀਂ ਸੈਂਟਰ ਦਾ ਇੱਕ ਪ੍ਰੋਜੈਕਟ ਸੀ, ਉਹਦੇ ਵਿੱਚ ਪਾ ਕੇ ਭੇਜਿਆ ਸੀ I T I colony. ਉਸ ਪ੍ਰੋਜੈਕਟ ਦੇ ਵਿੱਚ ਹੀ ਬਾਜਵਾ ਕਲੋਨੀ ਜਿਹੜੀ ਉਹ ਪਾਤੀ, ਕਿਉਂਕਿ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਸ ਵੇਲੇ ਸੀਵਰੇਜ ਪਿਆ ਸੀ। ਉਹ ਜਦੋਂ ਸੀਵਰੇਜ ਪਾਇਆ ਉਹ ਟੈਕਨੀਕਲੀ ਗਲਤ ਪੈ ਗਿਆ ਸੀ ਤੇ ਉਹ ਬੈਕ ਵੱਜਦੀ ਹੈ ਸਾਰੀ ਬਾਜਵਾ ਕਲੋਨੀ ਨੂੰ। ਜਿਹੜੀਆਂ ਜਿੰਨੀਆਂ ਵੀ ਗਲੀਆਂ ਬਣੀਆਂ ਉਹ ਸਾਡੀ ਪਿਛਲੀ ਟਨਿਓਰ 'ਚ ਬਣੀਆਂ ਸੀ। ਉਹਦਾ ਵੀ ਜਿਹੜਾ ਪ੍ਰੋਜੈਕਟ ਆ ਉਹ ਵੀ ਪਾਸ ਹੋ ਗਿਆ। ਅੱਜ ਅਸੀਂ ਹਾਊਸ ਦੇ ਵਿੱਚ ਉਹਦਾ ਵੀ ਮਨਜ਼ੂਰੀ ਮੰਗੀ ਸੀ ਸੈਂਟਰ ਗਵਰਨਮੈਂਟ ਨੇ ਵੀ ਨਗਰ ਕੌਂਸਲ ਮਤਾ ਪਾ ਕੇ ਦੇ ਉਹ ਸਾਰਾ ਬਾਜਵਾ ਕਲੋਨੀ ਦਾ ਜਿਹੜਾ ਸੀਵਰੇਜ ਦੀ ਬੜੀ ਪੁਰਾਣੀ ਸਮੱਸਿਆ ਉਹਦਾ ਵੀ ਜਿਹੜਾ ਜਲਦੀ ਹੱਲ ਹੋ ਜਾਏਗਾ। ਤੇ I T I ਜਿਹੜੀ ਆ ਅੱਗੇ I T I ਤੱਕ ਸੀਵਰੇਜ ਅਸੀਂ ਪਾ ਚੁੱਕੇ ਹਾਂ, ਏ ਐਫ ਸੀ ਹੋਟਲ ਤੱਕ। ਉਹ ਵੀ ਜਿਹੜਾ ਇੱਕ ਵਾਰਡ ਸੀ ਉਹ ਵੀ ਅਜੇ ਅ, ਸੀਵਰੇਜ ਦੀ ਉੱਥੇ ਸਹੂਲਤ ਨਹੀਂ ਸੀ, ਉਹ ਵੀ ਉਹਦੇ ਵਿੱਚ ਦਸ ਕਰੋੜ ਰੁਪਈਆ ਜਿਹੜਾ ਉਹਦੀ ਡੀ ਪੀ ਆਰ ਬਣ ਕੇ ਚਲੀ ਗਈ ਆ ਲਗਭਗ, ਉਹ ਵੀ ਤਿਆਰ ਆ, ਉਹ ਵੀ ਜਿਹੜਾ ਆਉਣ ਵਾਲੇ ਦਿਨਾਂ ਵਿੱਚ ਸ਼ੁਰੂ ਕੀਤਾ ਜਾਊਗਾ। ਬਾਕੀ ਵੀ ਜਿਹੜੇ ਕੋਈ ਕੰਮ ਹੈਗੇ ਆ, ਸਾਰੇ ਐਮ ਸੀ ਸਾਹਿਬਾਨਾਂ ਨੇ ਅ, ਧਿਆਨ ਚ ਲਿਆਂਦੇ ਸੀ, ਉਹਦੇ ਐਸਟੀਮੇਟ ਲਗਾ ਕੇ ਸਾਰਾ ਅਸੀਂ ਪ੍ਰਬੰਧ ਪੈਸਿਆਂ ਦਾ ਕਰਕੇ ਟੈਂਡਰ ਕਾਲ ਕਰ ਚੁੱਕੇ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਵੀ ਸ਼ੁਰੂ ਸ਼ੁਰੂਆਤ ਕੀਤੀ ਜਾਊਗੀ।